ਉਹ ਚੀਫ ਮਨਿਸਟਰ ਸ਼ਰਾਬ ਪੀ ਕੇ ਗੁਰੂ ਘਰਾਂ ਚ ਆ ਜਾਂਦਾ ਹੈ, ਉਹਨੂੰ ਤਾਂ ਕੁਝ ਕਹਿੰਦੇ ਨਹੀਂ। ਤੇ ਜ- ਜਦੋਂ ਆਪਣੇ ਸੁਪਰੀਮ ਅਥਾਰਟੀ ਦੇ ਖਿਲਾਫ ਬੋਲਦਾ, ਫਿਰ ਵੀ ਨਹੀਂ ਬੋਲਦੇ। ਹੋ ਕੀ ਗਿਆ ਆਪਾਂ ਨੂੰ? ਮੈਂ ਸਾਰੇ ਸੰਤ ਮਹਾਂਪੁਰਖ, ਸਾਰੀ ਸੰਸਥਾ ਨੂੰ ਬੇਨਤੀ ਕਰਦਾ, ਜਦੋਂ ਤੱਕ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਜਦੋਂ ਤੱਕ ਦੁਸ਼ਮਣ ਨੂੰ ਨਹੀਂ ਪਛਾਣਦੇ, ਆਪਣਿਆਂ ਨੂੰ ਨਹੀਂ ਪਛਾਣਦੇ। ਦੇਖੋ, ਅੱਜ ਦੇ ਦਿਨ ਮੈਸੇਜ ਕੀ ਹੈ? ਉਹ ਮੈਸੇਜ ਹੈ ਕਿ ਖਾਲਸਾ ਕੌਮ ਆਪਣੇ ਗੁਰੂ ਸਾਹਿਬਾਨ ਨੇ ਧਰਮ ਨੂੰ ਬਚਾਉਣ ਵਾਸਤੇ, ਕਿਸੇ ਭਾਵੇਂ ਦੂਜੇ ਦਾ ਧਰਮ ਹੋਏ, ਤੁਸੀਂ ਛੋਟੇ ਸਾਹਿਬਜ਼ਾਦੇ ਤੋਂ ਦੇਖ ਲਓ, ਉਹਨਾਂ ਨੂੰ ਦਿੱਤਾ ਗਿਆ ਸੀ, ਤੁਸੀਂ ਧਰਮ ਬਦਲੋ, ਤੁਹਾਨੂੰ ਜਾਨ ਥੋੜੀ ਬਚਾ ਦਾਂਗੇ। ਪਰ ਉਹਨਾਂ ਨੇ ਕਿਹਾ, ਧਰਮ ਵਾਸਤੇ ਨਹੀਂ ਛ- ਛੱਡ ਸਕਦੇ, ਭਾਵੇਂ ਜਾਨ ਚਲੇ ਜਾਏ। ਇੱਥੇ ਉਸੇ ਧਰਮ ਨੂੰ ਆਪਾਂ ਕਮਜ਼ੋਰ ਕਰਨ ਵਾਸਤੇ ਤਾਕਤਾਂ ਲੱਗੀਆਂ ਤੇ ਆਪਾਂ ਪਛਾਣਦੇ ਹੀ ਨਹੀਂ।